ਕਲੱਬਾਂ ਦੇ ਬਾਹਰ ਸੜਕਾਂ ਦੇ ਉੱਤੇ ਕੁੜੀਆਂ ਮੁੰਡੇ ਸ਼ਰਾਬਾਂ ਨਾਲ ਰੱਜੇ ਹੋਏ, ਉਹਦੇ 'ਚ ਵਿਆਹੇ ਹੋਏ ਜੋੜੇ ਵੀ ਸੀਗੇ, ਉਹ ਸੜਕਾਂ ਤੇ ਡਿੱਗੇ ਪਏ ਨੇ। ਕੋਈ ਕਿਸ ਹਾਲਾਤ 'ਚ ਪਿਆ, ਕੋਈ ਪੌੜੀਆਂ ਤੇ ਡਿੱਗਿਆ ਹੋਇਆ, ਕੋਈ ਕਿਵੇਂ ਦੇ ਹਾਲਾਤਾਂ 'ਚ। ਤੇ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਨੇ ਮੈਨੂੰ ਮਤਲਬ ਬਹੁਤ ਜ਼ਿਆਦਾ ਝੰਜੋੜਿਆ, ਉਹ ਇਹ ਸੀਗੀ ਕਿ ਇੱਕ ਪਿਓ ਆਪਣੀ ਸ਼ਰਾਬੀ ਹੋਈ ਧੀ ਨੂੰ ਸੜਕ ਤੋਂ ਚੁੱਕ ਰਿਹਾ ਤੇ ਉਹਨੂੰ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਉਹ ਉਹਨੂੰ ਘਰ ਲੈ ਜਾਵੇ। ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program Aitwaar ਵੇਖ ਰਹੇ ਹੋ ਤੁਸੀਂ ਤੇ 2026 ਦਾ ਸਾਡਾ ਇਹ ਪਹਿਲਾ Aitwaar ਹੈ। ਜਿਵੇਂ ਹੀ ਕੋਈ ਸਾਲ ਲੰਘਦਾ ਨਾ, ਤਾਂ ਤੁਸੀਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਯਾਦ ਕਰਦੇ ਹੋ ਕਿ ਜਿਹੜੀਆਂ ਪਿਛਲੇ ਸਮੇਂ ਦੌਰਾਨ ਤੁਹਾਡੇ ਨਾਲ ਚੰਗੀਆਂ ਜਾਂ ਮਾੜੀਆਂ ਵਾਪਰੀਆਂ। ਪਰ ਮੇਰਾ 2025 ਜਿਹੜਾ ਵਰ੍ਹਾ ਸੀ ਉਹ ਬੜਾ ਸ਼ਾਨਦਾਰ ਸੀਗਾ। ਮੈਨੂੰ ਲੱਗਿਆ ਕਿ ਸ਼ਾਇਦ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਹੈ, ਆਪਾਂ ਬੜੀਆਂ ਚੀਜ਼ਾਂ ਸਮਝਣੀਆਂ ਸਿੱਖ ਜਾਂਦੇ ਹਾਂ ਤੇ ਇਸ ਸਾਲ ਦੇ ਵਿੱਚ ਮੈਂ ਬੜੀਆਂ ਚੀਜ਼ਾਂ ਸਿੱਖੀਆਂ ਜਿਹੜੀਆਂ ਕਿ ਮੈਨੂੰ ਉਹ ਬਹੁਤ ਜ਼ਿਆਦਾ ਸਮਾਂ ਪਹਿਲਾਂ ਸਿੱਖਣੀਆਂ ਚਾਹੀਦੀਆਂ ਸੀਗੀਆਂ। ਤੇ ਮੇਰਾ ਇਹ ਸਾਲ ਬੜਾ ਵਧੀਆ ਸੀਗਾ, ਮੈਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਸਮਝ ਆਈ, ਸ਼ਾਇਦ ਰਿਸ਼ਤਿਆਂ ਦੀ ਜ਼ਿਆਦਾ ਸਮਝ ਆਈ, ਮੈਂ ਪੈਸੇ ਨੂੰ ਸਮਝਣਾ ਸਿੱਖਿਆ, ਮੈਂ ਲੋਕਾਂ ਨੂੰ ਸਮਝਣਾ ਸਿੱਖਿਆ। ਤੇ ਸਭ ਤੋਂ ਵੱਡੀ ਗੱਲ, ਮੈਂ ਅੱਜ ਹੀ ਸਵੇਰੇ ਕਿਸੇ ਨਾਲ ਗੱਲ ਕਰਦੀ ਸੀ ਕਿ ਹੁਣ ਮੈਨੂੰ ਸਿਰਫ ਮੇਰਾ ਖਿਆਲ ਰਹਿੰਦਾ। ਜਦੋਂ ਤੁਸੀਂ ਆਪਣੇ ਆਪ ਦਾ ਖਿਆਲ ਕਰਨ ਲੱਗ ਜਾਂਦੇ ਹੋ, ਆਪਣੇ ਅੰਦਰ ਝਾਕਣ ਲੱਗ ਜਾਂਦੇ ਹੋ, ਤਾਂ ਤੁਹਾਨੂੰ ਫਿਰ ਦੁਨੀਆਂਦਾਰੀ ਵੱਲ ਵੇਖਣ ਦੀ ਆਦਤ ਨਹੀਂ ਰਹਿੰਦੀ ਤੇ ਉਹਨਾਂ ਆਦਤਾਂ ਦੇ ਵਿੱਚ ਬੜਾ ਕੁਛ ਆ ਜਿਹੜਾ ਮਾੜਾ, ਉਹ ਤੁਸੀਂ ਛੱਡ ਦਿੰਦੇ ਹੋ। ਤੇ ਕੁੱਲ ਮਿਲਾ ਕੇ ਮੇਰੇ ਲਈ 2025 ਬਹੁਤ ਸ਼ਾਨਦਾਰ ਸੀਗਾ। ਤੇ ਮੈਂ ਜਦੋਂ ਇਹ ਸਾਲ ਖਤਮ ਹੋਇਆ ਤਾਂ ਮੈਂ ਇਹੀ ਸੋਚਿਆ ਕਿ ਜ਼ਿੰਦਗੀ ਦਾ ਹਰ ਸਾਲ ਤਕਰੀਬਨ ਇੱਦਾਂ ਦਾ ਹੀ ਹੋਵੇ, ਅਸੀਂ ਸਬਰ 'ਚ ਰਹੀਏ, ਸ਼ੁਕਰ 'ਚ ਰਹੀਏ। ਤੇ ਮੈਂ ਪਰਮਾਤਮਾ ਦਾ ਬਹੁਤ ਸ਼ੁਕਰ ਕੀਤਾ ਕਿ ਜੋ ਕੁਛ ਵੀ ਉਹਨੇ ਦਿੱਤਾ ਬੜਾ ਸ਼ਾਨਦਾਰ ਸੀਗਾ। ਬਸ ਇਸ ਤੋਂ ਜ਼ਿਆਦਾ ਦੀ ਲੋੜ ਨਹੀਂ, ਜ਼ਿੰਦਗੀ ਇੱਦਾਂ ਹੀ ਚੱਲਦੀ ਰਹੇ। ਪਰ ਜਦੋਂ ਹੀ 2026 ਚੜ੍ਹਿਆ ਤੇ ਜਿਹੜਾ ਤਕਰੀਬਨ ਪਹਿਲਾ ਦਿਨ ਸੀਗਾ 1 ਜਨਵਰੀ ਦਾ, ਉਸ ਦਿਨ ਤਕਰੀਬਨ ਆਪਾਂ ਸਾਰੇ ਵਿਹਲੇ ਜਿਹੇ ਸੀਗੇ। ਬੜੇ ਲੋਕ ਸੀਗੇ ਜਿਹੜੇ ਪਿਛਲੇ ਦਿਨ ਨੂੰ ਰਾਤ 12 ਵਜੇ ਤੱਕ ਸੈਲੀਬ੍ਰੇਟ ਕਰਕੇ ਆਪਣੇ ਘਰਾਂ 'ਚ ਆਰਾਮ ਨਾਲ ਬੈਠੇ ਸੀਗੇ। ਤੇ ਉਸ ਦਿਨ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਫੋਨ 'ਤੇ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋਈਆਂ ਤੇ ਉਹ ਤਕਰੀਬਨ ਅੱਜ ਜਿਵੇਂ 4-5 ਦਿਨ ਹੋ ਗਏ ਨੇ ਉਸ ਗੱਲ ਨੂੰ, ਤੇ ਉਹ ਅੱਜ ਵੀ ਤੁਹਾਨੂੰ ਦਿਸਦੀਆਂ ਹੋਣਗੀਆਂ। ਉਹ ਸਾਰੀਆਂ ਚੀਜ਼ਾਂ ਮੈਨੂੰ ਲੱਗਿਆ ਕਿ ਮੈਂ ਸ਼ਾਇਦ ਪਹਿਲੀ ਵਾਰ ਦੇਖੀਆਂ, ਤੇ ਉਹ ਸੀਗੀਆਂ ਵੱਡੇ ਵੱਡੇ ਸ਼ਹਿਰਾਂ ਦੀਆਂ, ਕਿ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਲੋਕਾਂ ਨੇ ਕਲੱਬਾਂ ਦੇ ਵਿੱਚ ਜਾ ਕੇ ਨਵਾਂ ਸਾਲ ਸੈਲੀਬ੍ਰੇਟ ਕੀਤਾ। ਪਰ ਉਹ ਸੈਲੀਬ੍ਰੇਸ਼ਨ ਦੀਆਂ ਜਿਹੜੀਆਂ ਫੋਟੋਆਂ ਸਾਡੀ ਖੁਸ਼ਮਿਜਾਜੀ ਦੀਆਂ ਹੋਣੀਆਂ ਚਾਹੀਦੀਆਂ ਸੀਗੀਆਂ, ਜਾਂ ਫਿਰ ਅਸੀਂ ਨਵੇਂ ਵਰ੍ਹੇ ਨੂੰ ਜੀ ਆਇਆਂ ਕਹਿ ਰਹੇ ਹਾਂ ਉਸ ਚੀਜ਼ ਦੀਆਂ ਹੋਣੀਆਂ ਚਾਹੀਦੀਆਂ ਸੀ, ਉਹਦੇ ਨਾਲੋਂ ਬਿਲਕੁਲ ਅਲੱਗ ਸੀਗੀਆਂ। ਤੇ ਉਹ ਅਲੱਗ ਫੋਟੋਆਂ ਸੀਗੀਆਂ ਕਿ ਕਲੱਬਾਂ ਦੇ ਬਾਹਰ ਸੜਕਾਂ ਦੇ ਉੱਤੇ ਕੁੜੀਆਂ ਮੁੰਡੇ ਸ਼ਰਾਬਾਂ ਨਾਲ ਰੱਜੇ ਹੋਏ, ਉਹਦੇ 'ਚ ਵਿਆਹੇ ਹੋਏ ਜੋੜੇ ਵੀ ਸੀਗੇ, ਉਹ ਸੜਕਾਂ ਤੇ ਡਿੱਗੇ ਪਏ ਨੇ, ਕੋਈ ਕਿਸ ਹਾਲਾਤ 'ਚ ਪਿਆ, ਕੋਈ ਪੌੜੀਆਂ ਤੇ ਡਿੱਗਿਆ ਹੋਇਆ, ਕੋਈ ਕਿਵੇਂ ਦੇ ਹਾਲਾਤਾਂ 'ਚ। ਤੇ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਨੇ ਮੈਨੂੰ ਮਤਲਬ ਬਹੁਤ ਜ਼ਿਆਦਾ ਝੰਜੋੜਿਆ, ਉਹ ਇਹ ਸੀਗੀ ਕਿ ਇੱਕ ਪਿਓ ਆਪਣੀ ਸ਼ਰਾਬੀ ਹੋਈ ਧੀ ਨੂੰ ਸੜਕ ਤੋਂ ਚੁੱਕ ਰਿਹਾ ਤੇ ਉਹਨੂੰ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਉਹ ਉਹਨੂੰ ਘਰ ਲੈ ਜਾਵੇ। ਤੇ ਇੱਕ ਚੀਜ਼ ਸੀਗੀ ਕਿ ਇੱਕ 4-5 ਸਾਲ ਦਾ ਨਿਆਣਾ ਆਪਣੀ ਮਾਂ ਕੋਲੇ ਬੈਠਾ ਰੋਂਦਾ ਪਿਆ, ਤੇ ਉਹਦੀ ਮਾਂ ਕਿਸੇ ਵੀ ਨਸ਼ੇ ਨਾਲ, ਮੈਂ ਨਹੀਂ ਕਹਿੰਦੀ ਵੀ ਸ਼ਰਾਬ ਨਾਲ, ਮੈਨੂੰ ਨਹੀਂ ਪਤਾ ਕਿ ਕਿਸ ਨਸ਼ੇ ਨਾਲ, ਉਹਦੀ ਮਾਂ ਨਸ਼ੇ ਨਾਲ ਰੱਜੀ ਹੋਈ ਆ ਤੇ ਉਹ ਡਿੱਗੀ ਪਈ ਆ ਤੇ ਬੱਚਾ ਲਗਾਤਾਰ ਰੋ ਰਿਹਾ ਤੇ ਪੁਲਿਸ ਵਾਲੇ ਕੋਸ਼ਿਸ਼ ਕਰ ਰਹੇ ਨੇ ਕਿ ਉਹ ਉਹਨੂੰ ਉੱਥੋਂ ਚੁੱਕਣ। ਤੇ ਜਦੋਂ ਇੱਦਾਂ ਦੀਆਂ ਚੀਜ਼ਾਂ ਮੈਂ ਦੇਖੀਆਂ ਨਾ, ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ, ਕਿਉਂਕਿ ਮੈਂ ਕਦੇ ਆਪਣੀ ਜ਼ਿੰਦਗੀ 'ਚ ਆਪਣੇ ਸਾਹਮਣੇ ਕੋਈ ਸ਼ਰਾਬ ਨਾਲ ਰੱਜੀ ਹੋਈ ਜਨਾਨੀ ਨਹੀਂ ਵੇਖੀ ਸੀਗੀ। ਇਹ ਚੀਜ਼ ਮੇਰੇ ਨਾਲ ਵੀ ਇੱਕ ਵਾਰੀ ਵਾਪਰੀ। ਮੈਂ ਤਕਰੀਬਨ 2 ਸਾਲ ਪਹਿਲਾਂ ਇੱਕ ਇੱਦਾਂ ਦੀ ਕੁੜੀ ਨੂੰ ਮਿਲੀ ਜਿਹੜੀ ਮੇਰੇ ਸਾਹਮਣੇ ਸ਼ਰਾਬ ਪੀ ਕੇ ਬੈਠੀ ਸੀ, ਤੇ ਉਸ ਵਕਤ ਮੈਂ ਪਹਿਲੀ ਵਾਰ ਕਿਸੇ ਔਰਤ ਨੂੰ ਸ਼ਰਾਬ ਪੀ ਕੇ ਇੱਦਾਂ ਦੇਖਿਆ ਸੀਗਾ। ਤੇ ਉਹ ਜਿਵੇਂ ਗੱਲਾਂ ਕਰਦੀ ਸੀ, ਜਿਵੇਂ ਮੇਰੇ ਸਾਹਮਣੇ ਬੈਠ ਕੇ ਉਹ ਖਾਣਾ ਖਾ ਰਹੀ ਸੀਗੀ, ਤੇ ਮੈਨੂੰ ਲੱਗਿਆ ਕਿ ਬਿਲਕੁਲ ਜਿਵੇਂ ਬੰਦੇ ਸ਼ਰਾਬ ਪੀ ਕੇ ਕਰਦੇ ਹੁੰਦੇ ਆ ਨਾ, ਉਹਦਾ ਬਿਲਕੁਲ ਵਰਤਾਅ ਉਹੋ ਜਿਹਾ ਸੀਗਾ। ਤੇ ਮੈਨੂੰ ਇਉਂ ਲੱਗਿਆ ਸੀਗਾ ਕਿ ਸ਼ਾਇਦ ਮਤਲਬ ਕੁੜੀਆਂ ਤੇ ਮੁੰਡੇ ਸ਼ਰਾਬ ਪੀ ਕੇ, ਕੋਈ ਵੀ ਬੰਦਾ ਨਸ਼ਾ ਕਰਕੇ ਇੱਕੋ ਜਿਹਾ ਹੀ ਹੋ ਜਾਂਦਾ। ਅਸੀਂ ਅਕਸਰ ਹੀ ਇਹ ਚੀਜ਼ ਸਾਡੇ ਘਰਾਂ ਦੇ ਵਿੱਚ ਅਸੀਂ ਕਹਿੰਦੇ ਹੁੰਦੇ ਹਾਂ ਕਿ ਜਿਹੜੇ ਪਰਿਵਾਰਾਂ ਦੇ ਵਿੱਚੋਂ ਆਪਾਂ ਆਉਂਦੇ ਹਾਂ, ਉੱਥੇ ਕਿਸੇ ਵੀ ਤਰੀਕੇ ਦਾ ਨਸ਼ਾ ਕਰਨ ਨੂੰ ਨਾ ਲੋਕ ਬਹੁਤੀ ਇੱਜ਼ਤ ਵਾਲੀ ਗੱਲ ਨਹੀਂ ਮੰਨਦੇ। ਤੇ ਜਦੋਂ ਤੁਸੀਂ ਇੱਕ ਇਹੋ ਜਿਹਾ ਰੂਪ ਦੇਖਦੇ ਹੋ ਵੀ ਜਿੱਥੇ ਗੱਲ ਬੰਦਿਆਂ ਨਾਲੋਂ ਵੀ ਪਾਰ ਹੋਣ ਚਲੀ ਗਈ, ਉੱਥੇ ਤੁਹਾਨੂੰ ਕਿੰਨੀ ਹੈਰਾਨੀ ਹੁੰਦੀ ਆ। ਇੱਕ ਮੁੰਡੇ ਨੇ ਉਹਦੇ ਤੇ ਇੱਕ ਪੋਸਟ ਲਿਖੀ ਹੋਈ ਸੀਗੀ ਤੇ ਉਹਨੇ ਲਿਖਿਆ ਹੋਇਆ ਸੀਗਾ ਕਿ ਇਹ ਆਉਣ ਵਾਲੀ ਪੀੜ੍ਹੀ 'ਚ ਤੁਹਾਡੇ ਘਰਾਂ ਦੀਆਂ ਨੂੰਹਾਂ ਹੋਣਗੀਆਂ, ਜਾਂ ਫਿਰ ਇਹ ਮੁੰਡੇ ਜਿਹੜੇ ਅੱਜ ਸੜਕਾਂ ਤੇ ਡਿੱਗੇ ਹੋਏ ਨੇ, ਇਹ ਤੁਹਾਡੇ ਘਰਾਂ ਦੇ ਜਵਾਈ ਹੋਣਗੇ। ਤੇ ਮੈਨੂੰ ਉਹ ਚੀਜ਼ ਬੜੀ ਮਤਲਬ ਐਂ ਲੱਗੀ ਵੀ ਸੱਚੀ ਆਉਣ ਵਾਲੇ ਜੋੜੇ ਜਿਹੜੇ ਆਪਸ ਵਿੱਚ ਵਿਆਹ ਕਰਾਉਣ ਦਾ ਸੋਚ ਰਹੇ ਹੋਣਗੇ, ਜੇ ਉਹਨਾਂ ਚੋਂ ਇੱਕ ਜਾਣਾ ਵੀ ਇੱਦਾਂ ਦਾ ਹੋਇਆ ਤਾਂ ਉਹ ਰਿਸ਼ਤੇ ਕਿਵੇਂ ਦੇ ਹੋ ਜਾਣਗੇ? ਤੇ ਉਹ ਜਵਾਕ ਜਿਹੜਾ ਆਪਣੀ ਸ਼ਰਾਬ ਨਾਲ ਰੱਜੀ ਹੋਈ ਮਾਂ ਨੂੰ ਦੇਖ ਦੇਖ ਕੇ ਰੋਂਦਾ ਪਿਆ, ਉਹਦੇ ਆਪਣੇ ਤੇ ਉਸ ਚੀਜ਼ ਦਾ ਕਿਵੇਂ ਦਾ ਅਸਰ ਹੋਇਆ ਹੋਊਗਾ? ਉਹਦੇ ਥੱਲੇ ਹਜ਼ਾਰਾਂ ਲੋਕਾਂ ਦੇ ਕਮੈਂਟ ਸੀਗੇ ਕਿ ਸਾਨੂੰ ਇਸ ਨਿਆਣੇ ਤੇ ਤਰਸ ਆਉਂਦਾ। ਜਦੋਂ ਆਪਣੇ ਘਰਾਂ ਦੇ ਵਿੱਚ ਨਾ ਕੋਈ ਬੰਦਾ ਸ਼ਰਾਬ ਪੀ ਕੇ ਆਉਂਦਾ, ਕੋਈ ਨਸ਼ਾ ਕਰਕੇ ਆਉਂਦਾ, ਤਾਂ ਮੈਂ ਛੋਟੀ ਹੁੰਦੀ ਦੇਖਦੀ ਆਈ ਹਾਂ ਵੀ ਸਾਡੀਆਂ ਦਾਦੀਆਂ ਜਾਂ ਸਾਡੀਆਂ ਮਾਵਾਂ ਸਾਨੂੰ ਕਹਿੰਦੀਆਂ ਹੁੰਦੀਆਂ ਸੀਗੀਆਂ ਕਿ ਇਹਦੇ ਕੋਲ ਨਹੀਂ ਜਾਣਾ, ਤੁਸੀਂ ਉੱਥੇ ਜਾ ਕੇ ਬੈਠਣਾ ਨਹੀਂ, ਉਹਦੀਆਂ ਗੱਲਾਂ ਨਹੀਂ ਸੁਣਨੀਆਂ। ਇਹ ਹਦਾਇਤਾਂ ਸਾਡੇ ਭਰਾਵਾਂ ਨੂੰ ਵੀ ਹੁੰਦੀਆਂ ਸੀਗੀਆਂ ਵੀ ਜੇ ਕੋਈ ਰਿਸ਼ਤੇਦਾਰ ਆਇਆ ਜਿਹੜਾ ਇੱਦਾਂ ਖਾਣ ਪੀਣ ਦਾ ਸ਼ੌਕੀਨ ਆ, ਤਾਂ ਬਹੁਤੇ ਘਰਾਂ 'ਚ ਹੁੰਦਾ ਨਾ ਕਿ ਜਵਾਕਾਂ ਨੂੰ ਤੁਸੀਂ ਪਾਣੀ ਲੈ ਕੇ ਆ ਜਾਓ, ਤੁਸੀਂ ਬਰਫ਼ ਫੜਾ ਦਿਓ, ਤੁਸੀਂ ਕੋਈ ਖਾਣ ਵਾਲੀ ਚੀਜ਼ ਫੜਾ ਦਿਓ। ਤਾਂ ਸਾਡੀਆਂ ਮਾਵਾਂ ਕਹਿੰਦੀਆਂ ਹੁੰਦੀਆਂ ਸੀ, ਨਹੀਂ ਤੁਸੀਂ ਨਹੀਂ ਜਾਣਾ। ਚੀਜ਼ਾਂ ਬਹੁਤੀ ਵਾਰੀ ਸੀਰਿਆਂ ਦੇ ਹੱਥ ਜਾਂ ਫਿਰ ਕੋਈ ਵੱਡਾ ਘਰ 'ਚ ਜਿਹੜਾ ਬਜ਼ੁਰਗ ਹੁੰਦਾ ਸੀ ਜਾਂ ਉਹ ਜਾ ਕੇ ਫੜਾ ਆਉਂਦਾ ਸੀ, ਪਰ ਨਿਆਣਿਆਂ ਨੂੰ ਨਹੀਂ ਸੀ ਭੇਜਿਆ ਜਾਂਦਾ। ਤੇ ਹੁਣ ਉਹੀ ਨਿਆਣੇ ਜਦੋਂ ਆਪ ਘਰਾਂ ਦੇ ਵਿੱਚ ਇਹੋ ਜਿਹੇ ਹਾਲਾਤ ਦੇਖਦੇ ਆ, ਜਾਂ ਫਿਰ ਅੱਜ ਕੱਲ੍ਹ ਸਾਡੇ 10-12 ਸਾਲ ਦੇ ਨਿਆਣੇ ਦੇ ਹੱਥ 'ਚ ਵੀ ਫੋਨ ਆ, ਉਹ ਇਹਨਾਂ ਚੀਜ਼ਾਂ ਨੂੰ ਦੇਖੂਗਾ ਤਾਂ ਉਹਨੂੰ ਕਿੰਨਾ ਨੋਰਮਲ ਲੱਗੂਗਾ ਵੀ ਅੱਛਾ ਇਹ ਤਾਂ ਇੱਕ ਨੋਰਮਲ ਜ਼ਿੰਦਗੀ ਆ, ਮਤਲਬ ਅੱਜ ਕੱਲ੍ਹ ਇੱਦਾਂ ਆਮ ਹੀ ਹੁੰਦਾ। ਕੁਛ ਕੁ ਦਿਨ ਪਹਿਲਾਂ ਨਾ ਮੈਂ ਇੱਕ ਫਿਲਮ ਦੇਖਦੀ ਪਈ ਸੀਗੀ, ਸੌਰੀ ਸੀਰੀਜ਼ ਸੀਗੀ, ਤੇ ਉਹਦੇ ਵਿੱਚ ਨਾ ਜਦੋਂ ਮੈਨੂੰ ਬਹੁਤ ਸੋਹਣੀ ਲੱਗੀ ਕਿਉਂਕਿ ਉਹਦੇ ਵਿੱਚ ਇਹੀ ਦਿਖਾਇਆ ਗਿਆ ਸੀਗਾ ਕਿ ਤੁਸੀਂ ਜ਼ਿੰਦਗੀ 'ਚ ਜਿੰਨਾ ਮਰਜ਼ੀ ਕਮਾ ਲਓ, ਪਰ ਸਭ ਤੋਂ ਸੋਹਣਾ ਲੁਤਫ ਹੁੰਦਾ ਆਪਣੇ ਰਿਸ਼ਤਿਆਂ ਦਾ, ਤੇ ਜਿਹੜਾ ਤੁਹਾਡਾ ਪਰਿਵਾਰ ਆ ਉਹੀ ਤੁਹਾਡੇ ਲਈ ਸਭ ਤੋਂ ਜ਼ਿਆਦਾ ਅਹਿਮੀਅਤ ਰੱਖਦਾ। ਤੇ ਜਦੋਂ ਹੀ ਉਸ ਸੀਰੀਜ਼ ਦਾ 7ਵਾਂ ਐਪੀਸੋਡ ਸ਼ੁਰੂ ਹੁੰਦਾ ਤਾਂ ਮੇਰਾ ਇੱਕਦਮ ਉਹਦੇ 'ਚੋਂ ਇੰਟਰਸਟ ਗਾਇਬ ਹੋ ਗਿਆ, ਕਿਉਂਕਿ ਉਹਦਾ ਰੀਜ਼ਨ ਸੀਗਾ ਕਿ ਉਹਦੇ 'ਚ ਇੱਕ 17-18 ਸਾਲ ਦੀ ਕੁੜੀ ਆਪਣੇ ਦਾਦੇ ਨਾਲ ਇਹ ਗੱਲ ਸਾਂਝੀ ਕਰਦੀ ਆ ਕਿ ਮੈਂ ਕਿਤੇ ਘੁੰਮਣ ਗਈ ਸੀ, ਫਿਰ ਮੈਂ ਉੱਥੇ 2 ਪੈਗ ਪੀ ਲਏ ਤੇ ਮੈਨੂੰ ਪਤਾ ਨਹੀਂ ਲੱਗਿਆ। ਤੇ ਅੱਗੋਂ ਦਾਦੇ ਦਾ ਜਿਹੜਾ ਰਿਐਕਸ਼ਨ ਹੁੰਦਾ ਬੜਾ ਨੋਰਮਲ ਹੁੰਦਾ, ਤੇ ਉਹ ਇੱਕ ਤਰ੍ਹਾਂ ਨਾਲ ਦੇਖਣ ਵਾਲਿਆਂ ਨੂੰ ਇਸ ਢੰਗ ਨਾਲ ਦਿਖਾਇਆ ਜਾਂਦਾ ਵੀ ਅੱਜ ਕੱਲ੍ਹ ਇੱਕ 16-17 ਸਾਲ ਦੀ ਕੁੜੀ ਦਾ ਸ਼ਰਾਬ ਪੀਣਾ ਇੱਕ ਨੋਰਮਲ ਗੱਲ ਆ। ਤੇ ਹੁਣ ਜਦੋਂ ਸਾਡੇ ਨਿਆਣੇ ਉਸ ਚੀਜ਼ ਨੂੰ ਵੇਖਣਗੇ, ਉਹਨਾਂ ਨੂੰ ਇਹੀ ਲੱਗੂਗਾ ਨਾ ਕਿ ਇੱਕ ਨੋਰਮਲ ਜਿਹੀ ਚੀਜ਼ ਹੈ। ਕਈ ਵਾਰੀ ਅਸੀਂ ਮਾਪੇ ਬੜੀ ਕੋਸ਼ਿਸ਼ ਕਰਦੇ ਹਾਂ ਆਪਣੇ ਨਿਆਣਿਆਂ ਨੂੰ ਢੰਗ ਨਾਲ ਪਾਲੀਏ, ਉਹਨਾਂ ਨੂੰ ਆਪਣੇ ਘਰ 'ਚ ਜੋ ਤੁਹਾਡੀਆਂ ਮੋਰਲ ਵੈਲਿਊਜ਼ ਨੇ ਤੁਸੀਂ ਉਹਨਾਂ ਨੂੰ ਦੇਵੋ, ਪਰ ਜਦੋਂ ਹੀ ਉਹ ਬਾਹਰ ਨਿਕਲਦੇ ਨੇ ਜਾਂ ਉਹਨਾਂ ਨੂੰ ਇਹੋ ਜਿਹੇ ਦੋਸਤ ਮਿਲਦੇ ਨੇ ਜਾਂ ਫਿਰ ਇਸ ਢੰਗ ਦਾ ਸਿਨੇਮਾ ਉਹ ਦੇਖ ਰਹੇ ਨੇ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਨੋਰਮਲ ਲੱਗਣ ਲੱਗ ਗਈਆਂ। ਤੇ ਇਹ ਸਭ ਕੁਝ ਦੇਖ ਕੇ ਨਾ ਮੈਨੂੰ ਮਤਲਬ ਬਹੁਤ ਜ਼ਿਆਦਾ ਇੱਕ ਤਰ੍ਹਾਂ ਨਾਲ ਡਰ ਲੱਗਿਆ। ਮੈਨੂੰ ਇਹ ਲੱਗਿਆ ਕਿ ਜਿਹੜੇ ਵੀ ਮਾਪਿਆਂ ਦੇ ਨਿਆਣੇ ਅੱਜ ਕੱਲ੍ਹ 17-18 ਸਾਲ ਦੇ ਜਾਂ 20 ਸਾਲ ਦੇ ਨੇ, 25 ਸਾਲ ਦੇ ਨੇ, ਉਹ ਇੱਦਾਂ ਆਪਣੇ ਨਿਆਣਿਆਂ ਨੂੰ ਸੜਕਾਂ 'ਤੇ ਡਿੱਗੇ ਦੇਖਣਗੇ ਜਿਨ੍ਹਾਂ 'ਤੇ ਉਹ ਇੰਨਾ ਜ਼ਿਆਦਾ ਪੈਸਾ ਖਰਚ ਕਰਦੇ ਨੇ, ਤਾਂ ਉਹ ਬਿਲਕੁਲ ਮੇਰੇ ਵਾਂਗੂ ਡਰਨਗੇ।
ਅਸੀਂ ਇਹ ਸੋਚਦੇ ਹਾਂ ਕਿ ਜਿਹੜੇ ਸਾਡੇ ਪੁਰਾਣੇ ਲੋਕ ਸੀ ਨਾ, ਉਹਨਾਂ ਨੂੰ ਅਕਲ ਨਹੀਂ ਹੈਗੀ, ਉਹਨਾਂ ਨੂੰ ਬੱਚਿਆਂ ਨੂੰ ਪਾਲਣ ਦਾ ਢੰਗ ਨਹੀਂ ਸੀ ਪਤਾ, ਉਹਨਾਂ ਨੇ ਤਾਂ ਕੁੱਟ-ਕੁੱਟ ਕੇ ਹੀ ਨਿਆਣਿਆਂ ਨੂੰ ਪਾਲਿਆ ਜਾਂ ਉਹ ਬੜੇ ਸਖਤ ਮਿਜਾਜ ਦੇ ਸੀਗੇ। ਮੈਨੂੰ ਲੱਗਿਆ ਕਿ ਅੱਜ ਕੱਲ੍ਹ ਅਸੀਂ ਇੰਨੀ ਗੱਲ ਕਰ ਰਹੇ ਹਾਂ, ਤੁਸੀਂ ਸਿਆਣੇ ਮਾਪੇ ਕਿੱਦਾਂ ਬਣੋ, ਤੁਸੀਂ ਜੀ ਨਿਆਣਿਆਂ ਨਾਲ ਫਰੈਂਡਲੀ ਕਿਵੇਂ ਹੋਣਾ, ਨਿਆਣਿਆਂ ਨਾਲ ਦੋਸਤੀ ਕਿਵੇਂ ਰੱਖਣੀ ਆ, ਨਿਆਣਿਆਂ ਨੂੰ ਸਮਝਣਾ ਕਿਵੇਂ ਆ। ਜੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਅਸੀਂ ਆਉਣ ਵਾਲੀ ਪੀੜ੍ਹੀ ਦੀ ਇਹੋ ਜਿਹੀ ਤਸਵੀਰ ਦੇਖਾਂਗੇ ਜਾਂ ਫਿਰ ਕੁੜੀਆਂ ਦੀ ਖਾਸ ਕਰਕੇ, ਤਾਂ ਤੁਸੀਂ ਕਿੱਥੋਂ ਕਹੋਗੇ ਕਿ ਅਗਲੇ ਸਮੇਂ ਦੇ ਵਿੱਚ ਪਰਿਵਾਰ ਚੱਲਣਗੇ ਜਾਂ ਅਗਲੇ ਸਮੇਂ ਦੇ ਵਿੱਚ ਜਿਹੜੇ ਨਿਆਣੇ ਪੈਦਾ ਹੋਣਗੇ ਉਹਨਾਂ ਨੂੰ ਸਿਆਣੇ ਮਾਪੇ ਮਿਲਣਗੇ। ਇੱਕ ਹੋਰ ਇੱਦਾਂ ਦੀ ਫਿਲਮ ਮੈਂ ਦੇਖੀ ਜਿਹਦੇ 'ਚ ਸਪੈਸ਼ਲ ਇਹ ਚੀਜ਼ ਦੱਸੀ ਜਾਂਦੀ ਆ ਵੀ ਜੇ ਤੁਸੀਂ ਸ਼ਰਾਬ ਦੇ ਠੇਕੇ 'ਤੇ ਜਨਾਨੀਆਂ ਨੂੰ ਇੰਨੇ ਪਰਸੈਂਟ ਆਫ ਦੇ ਦੋਗੇ ਨਾ, ਤਾਂ ਉਹ ਠੇਕਾ ਜ਼ਿਆਦਾ ਚੱਲੂਗਾ। ਹੁਣ ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਅਸੀਂ ਜਨਾਨੀਆਂ ਨੂੰ ਨਸ਼ਾ ਕਰਨ ਲਈ ਫਿਲਮਾਂ ਦੇ ਵਿੱਚ ਜਾਂ ਫਿਰ ਇੱਦਾਂ ਦੀਆਂ ਚੀਜ਼ਾਂ 'ਚ ਇੰਨਾ ਜ਼ਿਆਦਾ ਇਨਕਰੇਜ ਕਿਉਂ ਕਰ ਰਹੇ ਹਾਂ। ਸ਼ਰਾਬ ਚਾਹੇ ਬੰਦਾ ਪੀਵੇ ਚਾਹੇ ਜਨਾਨੀ ਪੀਵੇ, ਉਹ ਦੋਵਾਂ ਦੇ ਕਿਰਦਾਰਾਂ ਲਈ ਮਾੜੀ ਚੀਜ਼ ਹੈ, ਦੋਵਾਂ ਦੇ ਸਰੀਰਾਂ ਲਈ ਮਾੜੀ ਚੀਜ਼ ਹੈ। ਪਰ ਜੇ ਜਨਾਨੀ ਪੀਂਦੀ ਆ ਨਾ, ਉਹ ਕਿਰਦਾਰ ਤੋਂ ਵੀ ਹਟ ਕੇ, ਸਰੀਰ ਤੋਂ ਵੀ ਹਟ ਕੇ ਇੱਕ ਪਰਿਵਾਰ ਲਈ ਜਾਂ ਆਉਣ ਵਾਲੇ ਬੱਚਿਆਂ ਲਈ ਬਹੁਤ ਖਤਰਨਾਕ ਚੀਜ਼ ਹੈ। ਜਿਵੇਂ ਮੈਂ ਕਿਹਾ ਨਾ ਕਿ ਮੈਂ ਪਹਿਲੀ ਵਾਰ ਕਿਸੇ ਕੁੜੀ ਨੂੰ ਸ਼ਰਾਬ ਪੀਤੇ ਹੋਏ ਦੇਖਿਆ ਸੀਗਾ, ਮੇਰੀ ਜ਼ਿੰਦਗੀ ਦਾ ਉਹ ਇੱਕ ਪਹਿਲਾ ਹੀ ਸੀਨ ਸੀਗਾ। ਤੇ ਉਸ ਤੋਂ ਬਾਅਦ ਮੈਨੂੰ ਇਹ ਲੱਗਿਆ ਕਿ ਜਿਵੇਂ ਦੀਆਂ ਗੱਲਾਂ ਕੁੜੀਆਂ ਪੀ ਕੇ ਕਰਦੀਆਂ ਨੇ, ਜੇ ਤੁਸੀਂ ਲਗਾਤਾਰ ਉਹਨਾਂ ਦੀ ਸੰਗਤ 'ਚ ਰਹੋਗੇ ਨਾ, ਤੁਸੀਂ ਕਨਵਿੰਸ ਹੋ ਜਾਓਗੇ। ਇੱਦਾਂ ਦੀ ਸੰਗਤ ਜਦੋਂ ਤੁਹਾਨੂੰ ਮਿਲੂਗੀ ਨਾ, ਹੌਲੀ ਹੌਲੀ ਤੁਹਾਨੂੰ ਸੱਚੀ ਲੱਗਣ ਲੱਗ ਜੂਗਾ ਕਿ ਇੱਕ ਨੋਰਮਲ ਚੀਜ਼ ਹੈ। ਉਹਦੀ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦੀ ਹਾਂ। ਕੁਛ ਕੁ ਦਿਨ ਪਹਿਲਾਂ ਮੈਂ ਫੇਸਬੁੱਕ 'ਤੇ ਇੱਕ ਮੁੰਡੇ ਦੀ ਵੀਡੀਓ ਦੇਖੀ, ਉਹ ਆਪਣੇ ਚਾਚੇ ਤੇ ਚਾਚੀ ਬਾਰੇ ਗੱਲ ਕਰ ਰਿਹਾ, ਹੋ ਸਕਦਾ ਉਹ ਤੁਹਾਡੇ ਵੀ ਅੱਖਾਂ ਦੇ ਸਾਹਮਣੇ ਆ ਜਾਵੇ। ਉਹ ਕਹਿੰਦਾ ਕਿ ਮੇਰੇ ਚਾਚੇ ਦੀ ਜ਼ਿੰਦਗੀ ਬਹੁਤ ਸੋਹਣੀ ਚੱਲਦੀ ਸੀਗੀ, ਮੇਰੀ ਚਾਚੀ ਇੱਕ ਚੰਗੀ ਲੇਡੀ ਸੀਗੀ, ਉਹ ਸਾਡੇ ਸਾਰੇ ਘਰਦਿਆਂ ਦਾ ਸਤਿਕਾਰ ਕਰਦੀ ਸੀਗੀ, ਬੜੇ ਪਿਆਰ ਨਾਲ ਉਹਨੇ ਆਪਣਾ ਪਰਿਵਾਰ ਸੰਭਾਲਿਆ ਹੋਇਆ ਸੀ। ਪਰ ਉਸ ਤੋਂ ਬਾਅਦ ਉਹਦੀਆਂ ਕੁਛ ਐਵੇਂ ਦੀਆਂ ਸਹੇਲੀਆਂ ਬਣੀਆਂ ਜਿਨ੍ਹਾਂ ਨੇ ਉਹਨੂੰ ਕਿਹਾ ਕਿ ਪਰਿਵਾਰ ਕੋਈ ਐਡੀ ਵੱਡੀ ਚੀਜ਼ ਨਹੀਂ ਹੁੰਦੀ, ਤੇ ਉਹ ਡਰਿੰਕ ਕਰਦੀਆਂ ਸੀਗੀਆਂ। ਹੌਲੀ ਹੌਲੀ ਮੇਰੀ ਚਾਚੀ ਡਰਿੰਕ ਕਰਨ ਲੱਗੀ, ਮਤਲਬ ਫੋਰਨ ਕਿਸੇ ਕੰਟਰੀ ਦੀ ਉਹ ਗੱਲ ਕਰ ਰਿਹਾ। ਤੇ ਕਹਿੰਦਾ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਘਰ ਦਾ ਮਾਹੌਲ ਬਣ ਗਿਆ ਉਹ ਇੰਨਾ ਬੁਰਾ ਹੋ ਗਿਆ ਕਿ ਉਹ ਦੋਵਾਂ ਜੀਆਂ ਦਾ ਤਲਾਕ ਹੋ ਗਿਆ। ਤੇ ਉਹਦੇ ਕਹਿਣ ਦਾ ਮਤਲਬ ਇਹ ਸੀਗਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਮੁੰਡੇ ਹੀ ਇੱਕ ਦੂਜੇ ਦਾ ਘਰ ਖਰਾਬ ਕਰਦੇ ਨੇ ਯਾਰੀਆਂ ਦੋਸਤੀਆਂ 'ਚ, ਕਈ ਵਾਰੀ ਮਾੜੀਆਂ ਬੀਬੀਆਂ ਵੀ ਆਪਣੀਆਂ ਸਹੇਲੀਆਂ ਦਾ ਘਰ ਖਰਾਬ ਕਰ ਦਿੰਦੀਆਂ ਨੇ। ਇਸ ਲਈ ਤੁਸੀਂ ਜ਼ਰੂਰ ਦੇਖਿਆ ਕਰੋ ਕਿ ਤੁਹਾਡੀਆਂ ਜਿਹੜੀਆਂ ਘਰ ਵਾਲੀਆਂ ਨੇ ਉਹ ਕਿਹਨਾਂ ਨਾਲ ਗੱਲਾਂ ਕਰਦੀਆਂ ਨੇ, ਉਹਨਾਂ ਦੀ ਸੰਗਤ ਕਿਹੋ ਜਿਹੀ ਆ। ਤੇ ਇੱਦਾਂ ਦਾ ਸਾਰਾ ਕੁਛ ਜਦੋਂ ਤੁਸੀਂ ਦੇਖਦੇ ਹੋ ਨਾ, ਤਾਂ ਤੁਸੀਂ ਸੱਚੀ ਆਪਣੇ ਆਉਣ ਵਾਲੇ ਵਕਤ ਲਈ ਡਰਦੇ ਹੋ। ਤੁਹਾਨੂੰ ਹੁਣ ਇਹ ਤਾਂ ਪਤਾ ਲੱਗਣ ਲੱਗ ਗਿਆ ਨਾ ਕਿ ਪੜ੍ਹਾਈ ਲਿਖਾਈ ਹੀ ਜ਼ਿੰਦਗੀ 'ਚ ਕੁਛ ਨਹੀਂ ਹੁੰਦੀ। ਮੈਨੂੰ ਇੱਥੇ ਆ ਕੇ ਰਿਅਲਾਈਜ਼ ਹੋਇਆ ਕਿ ਸਾਡੇ ਮਾਪੇ ਜਿਹੜੇ ਸਾਡੇ 'ਤੇ ਥੋੜ੍ਹੀ ਜਿਹੀ ਸਖਤੀ ਕਰਦੇ ਸੀਗੇ, ਸਾਨੂੰ ਵੇਲੇ ਕੁਵੇਲੇ ਆਉਣ ਜਾਣ ਤੋਂ ਵਰਜਦੇ ਸੀਗੇ, ਸਾਨੂੰ ਥੋੜ੍ਹਾ ਜਿਹਾ ਲੇਟ ਆਉਣ 'ਤੇ ਸਵਾਲ ਕੀਤਾ ਜਾਂਦਾ ਸੀ, ਸਾਡੀਆਂ ਸਹੇਲੀਆਂ ਬਾਰੇ, ਸਾਡੇ ਕਲਾਸਮੇਟਸ ਬਾਰੇ ਉਹ ਗੱਲ ਕਰਦੇ ਸੀਗੇ ਕਿ ਤੁਹਾਡੀ ਕਿਵੇਂ ਦੀ ਸਹੇਲੀ ਆ, ਤੁਸੀਂ ਕਿਹਨੂੰ ਮਿਲਦੇ ਹੋ। ਮੈਨੂੰ ਹੁਣ ਆ ਕੇ ਉਹ ਚੀਜ਼ ਮਹਿਸੂਸ ਹੋਈ ਕਿ ਉਹ ਕਿੰਨੀ ਜ਼ਰੂਰੀ ਚੀਜ਼ ਸੀਗੀ ਜਿਹੜੀ ਉਹਨਾਂ ਨੇ ਸਾਡੇ ਨਾਲ ਕੀਤੀ ਅਤੇ ਅਸੀਂ ਆਪਣੀ ਜ਼ਿੰਦਗੀ 'ਚ ਥੋੜ੍ਹਾ ਜਿਹਾ ਸੰਭਲੇ ਰਹੇ। ਅਤੇ ਅੱਜ ਅਸੀਂ ਸਿਰਫ ਇਸੇ ਚੀਜ਼ 'ਤੇ ਜ਼ੋਰ ਦਿੱਤਾ, ਨਿਆਣਿਆਂ ਨਾਲ ਫਰੈਂਡਲੀ ਰਹੋ, ਨਿਆਣਿਆਂ ਨਾਲ ਫਰੈਂਡਲੀ ਰਹੋ। ਜਦੋਂ ਤੁਸੀਂ ਇੱਕ ਐਵੇਂ ਦੇ ਨਿਆਣੇ ਨਾਲ ਗੱਲਬਾਤ ਕਰਦੇ ਹੋ ਨਾ ਜਿਹੜਾ 18-20 ਸਾਲ ਦਾ, ਉਹ ਤੁਹਾਨੂੰ ਆਪਣੇ ਆਪ ਦੱਸ ਦੂਗਾ ਕਿ ਅਸੀਂ ਨਿਆਣੇ ਕਈ ਵਾਰ ਤੁਹਾਨੂੰ ਮਾਪਿਆਂ ਨੂੰ ਕਿੰਨੇ ਸੋਹਣੇ ਢੰਗ ਨਾਲ ਮੂਰਖ ਬਣਾ ਲੈਂਦੇ ਹਾਂ। ਇਸ ਲਈ ਮਾਪਿਆਂ ਦੀ ਸਖਤੀ ਵੀ ਥੋੜ੍ਹੀ ਜਿਹੀ ਬੱਚੇ ਦੇ ਉੱਤੇ ਹੋਣੀ ਚਾਹੀਦੀ ਆ। ਅਤੇ ਦੂਜਾ, ਜਿਹੜੇ ਘਰਾਂ ਦੇ ਵਿੱਚ ਲੋਕ ਕਹਿ ਦਿੰਦੇ ਆ ਨਾ ਮਾਂ ਨੇ ਨਿਆਣੇ ਪਾਲਣੇ ਨੇ, ਨਿਆਣਾ ਕੋਈ ਵੀ ਗਲਤੀ ਕਰਦਾ ਮਾਂ ਨੂੰ ਸਵਾਲ ਕਰਨ ਲੱਗ ਜਾਂਦੇ ਨੇ। ਅੱਜ ਕੱਲ੍ਹ ਫਿਲਮਾਂ 'ਚ ਵੀ ਇਹੀ ਆ, ਜਦੋਂ ਹੀ ਕੋਈ ਨਿਆਣਾ ਗਲਤੀ ਕਰੂਗਾ ਤਾਂ ਪਿਓ ਆ ਨਾ ਜਿਹੜਾ ਉਹ ਝੱਟ ਸਵਾਲ ਕਰਦਾ, ਤੂੰ ਇਹਨੂੰ ਕਿਹੋ ਜਿਹੇ ਸੰਸਕਾਰ ਦਿੱਤੇ ਨੇ। ਸੰਸਕਾਰ ਇਕੱਲੀ ਮਾਂ ਨੇ ਨਹੀਂ ਦੇਣੇ ਹੁੰਦੇ, ਸੰਸਕਾਰ ਪਿਓ ਨੇ ਵੀ ਦੇਣੇ ਹੁੰਦੇ ਨੇ। ਪਿਓ ਨੇ ਵੀ ਉਹ ਇਨਸਾਨ ਬਣਨਾ ਹੁੰਦਾ ਜਿਹਨੂੰ ਦੇਖ ਕੇ ਬੱਚਾ ਕੁਛ ਸੋਹਣਾ ਸਿੱਖੇ ਤੇ ਸੋਹਣਾ ਕਰਨ ਦਾ ਸੋਚੇ। ਇਹ ਨਹੀਂ ਕਿ ਪਿਓ ਜੋ ਮਰਜ਼ੀ ਕਰ ਰਿਹਾ, ਬਸ ਮਾਂ ਸੰਸਕਾਰੀ ਹੋਣੀ ਚਾਹੀਦੀ ਆ ਤੇ ਮਾਂ ਨਿਆਣੇ ਨੂੰ ਸੰਸਕਾਰ ਦੇਵੇ। ਹੁਣ ਜਿਵੇਂ ਦੀਆਂ ਮਾਵਾਂ ਅਸੀਂ ਇਹ ਦੇਖੀਆਂ, ਇਹ ਤਸਵੀਰਾਂ ਜੋ 4-5 ਦਿਨਾਂ ਤੋਂ ਤੁਹਾਡੇ ਅੱਗੇ ਚੱਲਦੀਆਂ ਪਈਆਂ ਨੇ, ਤਾਂ ਤੁਸੀਂ ਦੇਖੋ ਕਿ ਆਉਣ ਵਾਲੀ ਸੁਸਾਇਟੀ ਕਿਵੇਂ ਦੀ ਹੋਊਗੀ। ਉਸ ਚੀਜ਼ ਤੋਂ ਸਾਨੂੰ ਡਰ ਲੱਗਣ ਲੱਗ ਜੂਗਾ। ਮੁੰਡੇ ਜਿਹੜੇ ਵਿਆਹ ਕਰਨਾ ਚਾਹੁੰਦੇ ਨੇ ਅਗਲੇ ਕੁਝ ਸਾਲਾਂ 'ਚ, ਉਹਨਾਂ ਨੂੰ ਕਿਹੋ ਜਿਹੀਆਂ ਘਰ ਵਾਲੀਆਂ ਮਿਲਣਗੀਆਂ, ਤੇ ਕੁੜੀਆਂ ਜਿਹੜੀਆਂ ਚਾਹੁੰਦੀਆਂ ਨੇ ਕਿ ਵਿਆਹ ਕਰਾਈਏ ਤੇ ਇੱਕ ਸੋਹਣੀ ਜ਼ਿੰਦਗੀ ਜਿਊਈਏ, ਉਹਨਾਂ ਨੂੰ ਕਿਹੋ ਜਿਹੇ ਮੁੰਡੇ ਮਿਲਣਗੇ। ਇਸ ਲਈ ਮਾਪਿਆਂ ਦਾ ਸੱਚੀ ਆਪਣੇ ਨਿਆਣਿਆਂ ਦੀ ਜ਼ਿੰਦਗੀ 'ਤੇ ਥੋੜ੍ਹਾ ਜਿਹਾ ਰੋਹਬ ਤੇ ਥੋੜ੍ਹਾ ਜਿਹਾ ਇਖਤਿਆਰ ਹੋਣਾ ਚਾਹੀਦਾ। ਅਸੀਂ ਨਿਆਣਿਆਂ ਨੂੰ ਕਮਰਿਆਂ 'ਚ ਬੰਦ ਕਰਤਾ, ਅਸੀਂ ਉਹਨਾਂ ਨੂੰ ਇਹ ਸਮਝਾਤਾ ਤੁਹਾਡੀ ਇੱਕ ਪ੍ਰਾਈਵੇਟ ਲਾਈਫ ਆ, ਤੁਸੀਂ ਜੀ ਸਾਰਾ ਦਿਨ ਪੜ੍ਹਦੇ ਰਹੋ, ਤੁਹਾਡਾ ਪੜ੍ਹਾਈ ਤੋਂ ਬਿਨਾਂ ਦੂਜਾ ਕੋਈ ਕੰਮ ਨਹੀਂ ਹੈਗਾ। ਤੇ ਆਏ ਗਏ ਰਿਸ਼ਤੇਦਾਰ ਨੂੰ ਅਸੀਂ ਨਿਆਣੇ ਨਾਲ ਬੋਲਣ ਨਹੀਂ ਦਿੰਦੇ, ਉਹਨੂੰ ਅਸੀਂ ਨਹੀਂ ਸਮਝਾਉਂਦੇ ਕਿ ਰਿਸ਼ਤੇ ਨਾਤੇ ਕਰੈਕਟਰ ਇਹ ਸਾਰੀਆਂ ਚੀਜ਼ਾਂ ਕਿੰਨੀਆਂ ਜ਼ਿਆਦਾ ਜ਼ਰੂਰੀ ਨੇ। ਤੇ ਜਦੋਂ ਅਸੀਂ ਇਹ ਚੀਜ਼ਾਂ ਨਹੀਂ ਕਰ ਰਹੇ ਤਾਂ ਮੈਨੂੰ ਲੱਗਦਾ ਉਹਦਾ ਹੀ ਨਤੀਜਾ ਜਿਹੜਾ ਹੁਣ ਅਸੀਂ ਦੇਖਦੇ ਪਏ ਹਾਂ। ਮੈਂ ਇੱਕ ਵਾਰੀ ਨਾ 10-11 ਸਾਲ ਹੋ ਗਏ, ਸਾਡੇ ਆਪਣੇ ਪਰਿਵਾਰ ਦਾ ਨਿਆਣਾ ਯੂਨੀਵਰਸਿਟੀ ਪੜ੍ਹਦਾ ਸੀਗਾ ਤੇ ਉਹਨੇ ਮੈਨੂੰ ਇੱਕ ਵਾਰੀ ਇੱਦਾਂ ਦੀ ਗੱਲ ਸੁਣਾਈ ਕਿ ਦੀਦੀ ਸਾਡੀ ਯੂਨੀਵਰਸਿਟੀ ਦੇ ਵਿੱਚ ਇੰਨੀਆਂ ਕੁੜੀਆਂ ਡਰਿੰਕ ਕਰਦੀਆਂ ਨੇ। ਤੇ ਮੈਨੂੰ ਉਦੋਂ ਹੈਰਾਨੀ ਹੋਈ ਸੀਗੀ, ਮੈਂ ਕਿਹਾ ਯੂਨੀਵਰਸਿਟੀ 'ਚ ਕੁੜੀਆਂ ਪੜ੍ਹਨ ਜਾਂਦੀਆਂ ਨੇ ਕਿ ਡਰਿੰਕ ਕਰਨ ਜਾਂਦੀਆਂ ਨੇ? ਤੇ ਹੁਣ ਜਦੋਂ ਤੁਸੀਂ ਇਹੋ ਜਿਹੇ ਹਾਲਾਤ ਦੇਖਦੇ ਹੋ ਨਾ, ਹੁਣ ਤੁਹਾਨੂੰ ਪਤਾ ਲੱਗਦਾ ਵੀ ਨੋਰਮਲ ਜਿਹੀ ਚੀਜ਼ ਕਰਤੀ ਲੋਕਾਂ ਨੇ ਇਹ। ਉਦੋਂ ਮੇਰੇ ਲਈ ਬਹੁਤ ਅਚੰਭੇ ਵਾਲੀ ਗੱਲ ਸੀਗੀ।
ਕਿਉਂਕਿ ਸਾਡੇ ਵੇਲਾ ਸੀਗਾ ਨਾ ਜਿਹੜਾ, ਉਦੋਂ ਜੇ ਤੁਸੀਂ ਆਪਣੇ ਕਾਲਜ ਦੇ ਬਾਹਰ ਆਪਣੇ ਕਿਸੇ ਪਿੰਡ ਦੇ ਵੀਰੇ ਨੂੰ, ਚਾਚੇ ਨੂੰ, ਤਾਏ ਨੂੰ ਖੜਾ ਦੇਖ ਲੈਂਦੇ ਸੀ ਨਾ, ਮਤਲਬ ਤੁਹਾਡੇ ਮੂੰਹ ਚੋਂ ਮਸ਼ਕਰੀਆਂ ਖਤਮ ਹੋ ਜਾਂਦੀਆਂ ਸੀਗੀਆਂ, ਹਾਸਾ ਖਤਮ ਹੋ ਜਾਂਦਾ ਸੀਗਾ, ਤੁਹਾਡੀ ਤੋਰ ਆ ਨਾ ਜਿਹੜੀ ਉਹ ਬਿਲਕੁਲ ਸਿੱਧੀ ਹੋ ਜਾਂਦੀ ਸੀ। ਤੁਹਾਨੂੰ ਐਂ ਲੱਗਦਾ ਹੁੰਦਾ ਸੀਗਾ ਵੀ ਇਹ ਘਰੇ ਜਾ ਕੇ ਕੋਈ ਗੱਲ ਨਾ ਕਰ ਦੇਵੇ ਸਾਡੀ। ਅੱਜ ਕੱਲ੍ਹ ਨਿਆਣੇ ਮਾਪਿਆਂ ਤੋਂ ਹੀ ਨਹੀਂ ਡਰ ਰਹੇ। ਤੇ ਮੈਨੂੰ ਸੱਚੀ ਬੜਾ ਤਰਸ ਆਇਆ ਉਸ ਪਿਓ ਤੇ ਕਿ ਪੁੱਤਰਾਂ ਨੂੰ ਕੋਈ ਪਿਓ ਇੱਦਾਂ ਲਿਜਾਵੇ, ਹੈ ਨਾ। ਸਾਡਾ ਜ਼ਮਾਨਾ ਫਿਰ ਵੀ ਉਸ ਚੀਜ਼ ਨੂੰ ਹਜ਼ਮ ਕਰ ਲੈਂਦਾ, ਪਰ ਨਹੀਂ ਕਰਨਾ ਚਾਹੀਦਾ। ਪਰ ਧੀਆਂ ਨੂੰ ਸ਼ਰਾਬ ਨਾਲ ਰੱਜੀਆਂ ਨੂੰ ਮਾਪੇ ਘਰੇ ਲੈ ਕੇ ਜਾ ਰਹੇ ਨੇ, ਤੇ ਉਹਨਾਂ ਨੇ ਕੀ ਕਰਾਉਣਾ ਇਹੋ ਜਿਹੀਆਂ ਧੀਆਂ ਤੋਂ ਜਾਂ ਇਹੋ ਜਿਹੇ ਪੁੱਤਰਾਂ ਤੋਂ। ਉਹਦੇ ਤੇ ਕਿਸੇ ਨੇ ਇੱਕ ਲਾਈਨ ਲਿਖੀ ਹੋਈ ਸੀ, ਮਤਲਬ ਮੈਨੂੰ ਪੜ੍ਹ ਕੇ ਸੱਚੀ ਉਸ ਬੰਦੇ ਤੇ ਤਰਸ ਆਇਆ। ਉਹ ਕਹਿੰਦਾ ਵੀ ਇਹ ਤਾਂ ਜਨਾਜ਼ਾ ਚੁੱਕਣ ਨਾਲੋਂ ਵੀ ਔਖਾ ਕੰਮ ਆ, ਵੀ ਜੇ ਤੁਸੀਂ ਆਪਣੇ ਧੀ ਪੁੱਤਰ ਦੀ ਲਾਸ਼ ਵੀ ਚੁੱਕੀ ਜਾ ਰਹੇ ਹੋ ਨਾ, ਉਹਦੇ ਨਾਲੋਂ ਵੀ ਇਹ ਕਿਸੇ ਲਈ ਔਖਾ ਕੰਮ ਹੈ। ਤੇ ਮੈਂ ਉਸ ਚੀਜ਼ ਤੇ ਮੈਨੂੰ ਐਂ ਲੱਗਦਾ ਸੀਗਾ ਕਿ ਸੱਚੀ ਕਿਸੇ ਮਾਪਿਆਂ ਦੇ ਹਿੱਸੇ ਐਵੇਂ ਦੇ ਧੀ ਪੁੱਤ ਨਹੀਂ ਆਉਣੇ ਚਾਹੀਦੇ, ਚਾਹੇ ਉਹ ਕੋਈ ਵੀ ਬੰਦਾ। ਤੇ ਕੁੜੀਆਂ ਖਾਸ ਕਰਕੇ ਇਸ ਚੀਜ਼ ਤੇ ਧਿਆਨ ਦੇਣ ਕਿ ਵੀ ਕੁਛ ਕੁ ਚੀਜ਼ਾਂ ਨਾ ਅਸੀਂ ਐਵੇਂ ਸਟੇਟਸ ਸਮਝ ਕੇ ਫੋਲੋ ਕਰਨ ਲੱਗ ਜਾਂਦੇ ਹਾਂ, ਜਾਂ ਸਾਡੇ ਦੋਸਤਾਂ ਨੇ ਸਾਨੂੰ ਕਨਵਿੰਸ ਕੀਤਾ, ਨਹੀਂ ਨਹੀਂ ਪੀ ਲਾ, ਇਹਦੇ 'ਚ ਤਾਂ 0% ਅਲਕੋਹਲ। ਅੱਜ ਕੱਲ੍ਹ ਸਾਡੇ ਕੋਲ ਨਾ ਐਕਸਕਿਊਜ਼ਿਸ ਬਹੁਤ ਨੇ ਚੀਜ਼ਾਂ ਦੇ, ਜਾਂ ਫਿਰ ਇਹਦਾ ਤਾਂ ਟਰੈਂਡ ਚੱਲਦਾ, ਲੈ ਫਿਰ ਤੂੰ ਇੱਦਾਂ ਮਤਲਬ ਇਸ ਸੁਸਾਇਟੀ 'ਚ ਬੈਠਣ ਦੇ ਲਾਇਕ ਹੀ ਨਹੀਂ ਹੈਗੀ। ਮੈਨੂੰ ਦੱਸੀ ਸੀਗੀ ਕਿਸੇ ਨੇ ਇੱਕ ਗੱਲ ਇੱਦਾਂ ਦੀ, ਇੱਕ ਕੁੜੀ ਨੇ, ਉਹ ਕਹਿੰਦੀ ਵੀ ਮੇਰੀਆਂ 3-4 ਸਹੇਲੀਆਂ ਨੇ, ਉਹ ਡਰਿੰਕ ਕਰਦੀਆਂ ਨੇ, ਤੇ ਉਹ ਮੈਨੂੰ ਕਹਿੰਦੀਆਂ ਫਿਰ ਤੂੰ ਸਾਡੇ 'ਚ ਬੈਠ ਕੇ ਗੱਲਾਂ ਕੀ ਕਰੇਂਗੀ। ਜਾਂ ਫਿਰ ਬਹੁਤੀ ਵਾਰੀ ਲੋਕ ਕਹਿ ਦਿੰਦੇ ਆ, ਲੈ ਕੋਈ ਗੱਲ ਨਹੀਂ ਇੱਕ ਪੈਗ ਲਾ ਲਾ, ਇਹਦੇ ਨਾਲ ਤਾਂ ਥੋੜ੍ਹਾ ਜਿਹਾ ਸਰੂਰ ਹੀ ਆਊਗਾ, ਇਹਦੇ ਨਾਲ ਕਿਹੜਾ ਤੈਨੂੰ ਆਦਤ ਪੈਣੀ ਆ। ਮਾੜੀ ਚੀਜ਼ ਆ ਨਾ ਜਿਹੜੀ, ਸਭ ਤੋਂ ਪਹਿਲਾਂ ਆਦਤ ਉਹਦੀ ਲੱਗਦੀ ਆ ਬੰਦੇ ਨੂੰ, ਕਿਉਂਕਿ ਮਾੜੀ ਚੀਜ਼ ਨਾ ਤੁਹਾਨੂੰ ਉਸ ਵਕਤ ਤੇ ਬੜਾ ਮਜ਼ਾ ਦਿੰਦੀ ਆ, ਪਰ ਬਾਅਦ ਚੋਂ ਪਛਤਾਵੇ ਦਿੰਦੀ ਆ। ਸੋ ਇਸ ਲਈ ਇੱਦਾਂ ਦੀਆਂ ਸਾਰੀਆਂ ਚੀਜ਼ਾਂ ਤੋਂ ਗੁਰੇਜ਼ ਕਰੋ। ਆਪਾਂ ਸੋਹਣੀ ਜ਼ਿੰਦਗੀ ਜਿਉਣੀ ਆ, ਤੰਦਰੁਸਤ ਜ਼ਿੰਦਗੀ ਜਿਉਣੀ ਆ, ਤੇ ਸੋਹਣੀ ਜ਼ਿੰਦਗੀ 'ਚ ਸਭ ਕੁਝ ਹੀ ਸੋਹਣਾ ਹੋਣਾ ਚਾਹੀਦਾ। ਤੁਹਾਡੀਆਂ ਆਦਤਾਂ ਵੀ ਸੋਹਣੀਆਂ ਹੋਣੀਆਂ ਚਾਹੀਦੀਆਂ ਨੇ, ਤੁਹਾਡਾ ਕਰੈਕਟਰ ਵੀ ਸੋਹਣਾ ਹੋਣਾ ਚਾਹੀਦਾ, ਤੁਹਾਡਾ ਆਲਾ ਦੁਆਲਾ ਵੀ ਸੋਹਣਾ ਹੋਣਾ ਚਾਹੀਦਾ, ਤੁਹਾਡੇ ਰਿਸ਼ਤੇ ਵੀ ਸੋਹਣੇ ਹੋਣੇ ਚਾਹੀਦੇ ਤੇ ਤੁਹਾਡਾ ਪਰਿਵਾਰ ਵੀ ਸੋਹਣਾ ਹੀ ਹੋਣਾ ਚਾਹੀਦਾ। ਤੇ ਅੱਜ ਦਾ Program Aitwaar ਇੰਨਾ ਹੀ ਸੀ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।